ਹਾਂ ਮਿੱਤਰੋ, ਸਾਰੇ ਭੈਣ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆਪਣੇ YouTube channel champion 605 ਉੱਪਰ। ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਨਵੇਂ ਸਾਲ ਦੀ ਵਧਾਈ ਆਪਾਂ ਸਾਰੇ ਭਰਾਵਾਂ ਨੂੰ ਨਾ ਪਿਛਲੇ ਵਲੌਗ 'ਚ ਵੀ ਦੇ ਦਿੱਤੀਆਂ, ਬਾਕੀ ਹੁਣ ਵੀ ਸਾਰੇ ਭਰਾਵਾਂ ਨੂੰ ਨਾ ਹੈਪੀ ਨਿਊ ਇਅਰ। ਬਾਕੀ ਸਾਰਿਆਂ ਲਈ ਨਵਾਂ ਸਾਲ ਆ ਨਾ ਖੁਸ਼ੀਆਂ ਭਰਿਆ ਰਹੇ। ਬਾਕੀ ਆਪਾਂ ਜਿਵੇਂ ਪਿਛਲੇ ਵਲੌਗ 'ਚ ਮੈਂ ਤੁਹਾਨੂੰ ਗੱਲ ਕੰਟੀਨਿਊ ਕਰੀ ਆ, ਆਪਾਂ ਕਰਨ ਲੱਗੇ ਸੀ ਮਿੱਤਰੋ ਬੋਰ, ਉਹ ਤੁਹਾਨੂੰ ਦਿਖਾਈ ਆ ਵੀ ਹਨਾ। ਅੱਜ ਆਪਾਂ ਪਹਿਲਾਂ ਪਿਛਲੇ ਵਲੌਗਾਂ 'ਚ ਵੀ ਤੁਸੀਂ ਆਪਣੇ ਦੇਖਿਆ ਵੀ ਆਪਾਂ ਨਾ ਬੋਰ ਕਰਾਉਣਾ ਸੀਗਾ ਜ਼ਿਆਦਾ, ਉਹ ਬਾਈ ਹੁਣੀਆਂ ਦਾ ਬੋਰ ਖਰਾਬ ਹੋ ਗਿਆ ਸੀ, ਫਿਰ ਆਪਾਂ ਥੋੜਾ ਜਿਹਾ ਸਭਾ ਕਰਕੇ ਵੀ ਡਿਲੇ ਕਰਤਾ ਸੀ ਕੰਮ। ਬਾਕੀ ਹੁਣ ਆਪਾਂ ਯਾਨੀ ਕਿ ਜਿੱਦੇ ਆਪਾਂ ਆਪਣੇ ਅਨੰਦਪੁਰ ਸਾਹਿਬ ਤੋਂ ਆਏ ਆ 29 ਤਰੀਕ, 30 ਤਰੀਕ ਵਾਲੇ ਦਿਨ, ਹਾਂ ਆਪਾਂ ਮਸ਼ੀਨ ਕਰੀ ਸੀ ਫਿੱਟ, ਨਹੀਂ 31 ਤਰੀਕ ਵਾਲੇ ਦਿਨ, ਹਾਂ ਦੋ ਦਿਨ ਤੁਹਾਨੂੰ ਪਤਾ ਵਿੱਚ ਆਪਾਂ ਰੈਸਟ ਮਾਰ ਲਈ। ਬਾਕੀ ਲੱਗੇ ਹੋਏ ਆ ਕਰਨ, ਤੁਹਾਨੂੰ ਉੱਧਰ 'ਚ ਹੀ ਦਿਖਾਉਣਾ ਚੱਲ ਕੇ। ਬਾਕੀ ਖੇਤ ਆਏ ਹੋਏ ਆ। ਆਹ ਤਾਂ ਦੇਖੋ ਮਿੱਤਰੋ ਜੀ, ਇਹਦਾ ਤੇਲ ਕੱਢਿਆ ਸੀ, ਇਹ ਨਵਾਂ ਰੱਖਿਆ ਗਿਆ। ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਆਪਣਾ ਤੇਲ ਪਾ ਕੇ ਜਦ ਆਲੂ ਭਰ ਕੇ ਗਏ ਸੀ। ਬਾਕੀ ਆਹ ਦੇਖੋ ਚਾਰ ਚੂਰ ਪੱਟ ਲਿਆ, ਫਸਲ ਬਾੜੀ ਆਪਾਂ ਤੁਹਾਨੂੰ ਆਪਣੇ ਪਿਛਲੇ ਵਲੌਗ 'ਚ ਦਿਖਾਈ ਆ ਨਾ। ਮਿੱਤਰੋ ਚੱਲਦੇ ਆ ਮੋਟਰ ਤੇ, ਕਰੋ ਚੈੱਕ, ਟਰਾਲੀ ਪਾਈ ਜਾਂਦੇ ਆ। ਬਾਕੀ ਆ ਰੋਡ ਦਾ ਕੰਮ ਵੀ ਕਰ ਲਓ ਚੈੱਕ, ਤੁਹਾਨੂੰ ਖਾਸੇ ਟਾਈਮ ਮਗਰੋਂ ਦਿਖਾਉਣਾ ਹਨਾ। ਦੇਖ ਲਓ ਕਿੰਨਾ ਕੰਪਲੀਟ ਹੋ ਗਿਆ ਆਪਣੇ ਉਰੋਂ। ਬਾਕੀ ਤੜਕੇ ਤੜਕੇ ਧੁੰਦ ਦਾ ਮੌਸਮ ਆ। ਬਾਕੀ ਆ ਲੋਡ ਤੇ ਵੀ ਆਵਾਜ਼ ਕਰ ਲਓ, ਟਰਾਲੀ ਲੋਡ ਆ ਮਗਰ ਪਾਈਪਾਂ ਦੀ ਆਪਣੇ ਸਲੈਂਸਰ ਦੀ। ਉਹ ਤਾਂ ਮੇਰਾ ਡਿੱਕ ਛੱਡਿਆ ਘੱਟ ਸੁਣਦੀ ਹੋਊ। ਚਲੋ ਚੱਲਦੇ ਆ ਹੁਣ ਮੋਟਰ ਤੇ ਜਾ ਕੇ ਤੁਹਾਨੂੰ ਮਸ਼ੀਨ ਮਸ਼ੂਨ ਵੀ ਦਿਖਾਉਣਾ।
All okay?
ਮਿੱਤਰੋ ਕਰੋ ਚੈੱਕ, ਆਪਾਂ ਉਧਰ ਬੋਰ ਆਪਣਾ ਕਰਨ ਲੱਗ ਗਏ। ਹਲੇ ਆਪਾਂ ਵਲੌਗ ਤਾਂ ਨਹੀਂ ਕੰਟੀਨਿਊ ਕੀਤਾ, ਸਟਾਰਟ ਨਹੀਂ ਕੀਤਾ, ਚਲੋ ਵਿੱਚ ਇਹ ਕਲਿੱਪਾਂ ਲਾ ਦਾਂਗੇ। ਬਾਕੀ ਉਰੇ ਆਪਣੀ ਦੇਖੋ ਪੁਰਾਣੀ ਖੂਹੀ ਦੀ, ਪੁਰਾਣਾ ਬੋਰ ਪਹਿਲਾਂ ਵਾਲੇ ਦਾ, ਇਹ ਆਪਾਂ ਲਾਗੇ ਭਰਨ। ਬਾਕੀ ਇੱਕ ਟੋਆ ਉਧਰ ਪੱਟਿਆ, ਉਹ ਮੈਂ ਤੁਹਾਨੂੰ ਦਿਖਾਉਣਾ ਹੈ। ਬਸ ਸਾਨੂੰ ਆਏ ਦੀ ਵੀ ਚੱਲ ਖੂਹੀ ਮਾੜੀ ਜਿਹੀ ਮਿੱਟੀ ਹਿੱਟ ਲਈ, ਕੋਈ ਬੰਦਾ ਬੰਦਾ ਨਾ ਡਿੱਗ ਜੇ। ਬਾਕੀ ਉਹ ਬੋਰ ਵਾਲੀ ਮਸ਼ੀਨ ਉਹ ਪਰਲੇ ਪਾਸੇ ਲਾ ਲਈ, ਉਹ ਤੁਹਾਨੂੰ ਮੈਂ ਉਧਰ 'ਚ ਹੀ ਦਿਖਾਉਣਾ। ਬਾਕੀ ਕਰੋ ਚੈੱਕ ਆਹ ਇੱਧਰ, ਮਿੱਤਰੋ ਟੋਆ ਪੱਟਿਆ ਹੋਇਆ ਇੱਧਰ ਨੂੰ ਆਹ ਕਰਨ ਨੂੰ, ਇਹ JCB ਤੋਂ ਪਟਾਇਆ ਦੀ ਆਪਾਂ, ਉਹ ਵੀ ਮੈਂ ਕਲਿੱਪਾਂ ਨਾ ਵਿੱਚ ਬਲੌਗ ਦੇ ਲਾ ਦੂੰਗਾ। ਬਾਕੀ ਆਹ ਦੇਖੋ ਹੁਣ ਕੋਈ ਰੇਤੇ ਦੀ ਚਾਹ ਚੱਲਦੀ ਆ। ਬਾਕੀ ਲੱਗੇ ਹੋਏ ਆ ਕਰਨ, ਹਲੇ ਤਾਂ ਜਾਣੀ ਕਿ 100 ਕੁ ਫੁੱਟ ਵਾਂਗੂ ਹੀ ਗਿਆ, ਹਾਂ ਲਗਭਗ 100 ਕੁ ਫੁੱਟ ਵਾਂਗੂ ਹੀ ਗਿਆ। ਕਿਉਂ ਹਲੇ ਅੱਜ ਹੀ ਕੰਮ ਚੱਲਿਆ ਮਿੱਤਰੋ ਲੋਟ ਹੋ ਕੇ, ਦੋ ਦਿਨ ਤਾਂ ਤੁਹਾਨੂੰ ਪਤਾ ਹੀ ਆ ਫਿਰ ਪਹਿਲਾਂ ਫਿੱਟ ਫਟਈਆ ਕਰਨ ਤੇ ਇੱਕ ਦਿਨ ਤਾਂ ਦੋ ਪੈਪ ਹੀ ਗਏ, ਫਿਰ ਕਦੇ ਇੱਕ ਲਾਈਟ ਕਰਕੇ ਚੱਕਰ ਪੈ ਜਾਂਦਾ, ਜਿਵੇਂ 2 ਦਿਨ ਹੋ ਗਏ ਲਾਈਟ ਨਹੀਂ ਆਉਂਦੀ ਸਹੀ ਟਾਈਮ ਤੇ, ਤਾਂ ਕਰਕੇ ਬਾਕੀ ਚੱਲਦਾ ਉਧਰ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ।
ਲੱਗੇ ਹੋਏ ਨੇ ਬਾਈ, ਹੈਗੇ ਨੇ ਬਾਈ ਹੁਣੀ ਦੋ ਜਾਣੇ। ਬਾਕੀ ਜਿਹੜਾ ਆਹ ਟੋਆ ਪਟਾਇਆ ਉਹ ਮੈਂ ਤੁਹਾਨੂੰ ਦੱਸਿਆ, ਇੱਥੇ JCB ਆਪਣੇ ਆਈ ਤੀ। ਨਾਲੇ ਮਿੱਤਰੋ ਤੁਹਾਨੂੰ ਉਹ ਵੀ ਲਾ ਦੂੰ ਮੈਂ ਕਲਿੱਪ। ਆ ਦੇਖੋ ਆਪਾਂ ਆਪਣੀ ਜਿਹੜੀ ਖੂਹੀ ਤੀ, ਬਾਕੀ ਇੱਕ ਇੱਥੇ ਮਖਿਆਲ ਉੱਠਿਆ ਫਿਰਦਾ, ਮੈਂ ਤਾਂ ਕਰਕੇ ਬਾਹਲਾ ਲਵੇ ਨਹੀਂ ਜਾਂਦਾ। ਕਰੋ ਚੈੱਕ, ਜਿਹੜੀ ਉਰੇ ਆਪਣੀ ਖੂਹੀ ਨਹੀਂ ਤੀ ਪਹਿਲਾਂ ਵਾਲੀ, ਇਹ ਮਿੱਤਰੋ ਟਰਾਲੀ ਫਿਰ ਇੱਥੇ ਆ ਦੇਖੋ ਪੂਰੇ ਪੂਰੇ ਸੈ ਉਹਤੇ ਜਾਂਦੀ ਆ। ਨਹੀਂ ਉਧਰ ਜੇ ਆਪਾਂ ਆਹ ਦੇਖੋ ਡੈਡੀ ਨੇ ਜਾਂ ਕਣਕ ਭਰੀ ਆ ਨਾ, ਇਹਨੇ ਵੱਟ ਤਾਂ ਦੂਏ ਲੋਟ ਪਾਉਣੀ ਸੀ, ਫਿਰ ਆਪਾਂ ਮਸ਼ੀਨ ਤਾਂ ਉੱਤੋਂ ਦੀ ਘੁਮਾ ਕੇ ਇੱਥੋਂ ਦੀ ਉੱਤੋਂ ਦੀ ਲੈ ਗਈ ਤੀ, ਉਹ ਕਰਕੇ ਲਾ ਲਈ। ਆਹ ਦੇਖੋ ਫਿਰ ਐ ਉੱਥੇ ਸਿੱਧੀ ਮਸ਼ੀਨ ਲੱਗ ਗਈ, ਫਿਰ ਆਪਾਂ ਕੱਲਾ ਨਾ ਟਰੈਕਟਰ ਆਪਾਂ ਪਾ ਕੇ ਲੈ ਕੇ ਆਏ ਤੀ ਫੋਰਡ ਦੇ ਮਗਰ ਮਸ਼ੀਨ ਆ, ਫਿਰ ਇੱਥੋਂ ਦੀ ਸਿੱਧਾ ਲੀਹ ਪਾ ਕੇ ਆਹ ਦੇਖੋ ਫਿਰ ਆਪਣਾ ਬਾਹਰ ਕੱਢ ਲਿਆ। ਚਲੋ ਊਂ ਮੈਂ ਡੈਡੀ ਨੂੰ ਐਂ ਕਿਹਾ ਸੀ ਵੀ ਆ ਮੈਂ ਉੱਥੇ ਸਭਾ ਤੇ ਫੋਨ ਕੀਤਾ ਸੀ ਵੀ ਉੱਥੋਂ ਐ ਸਿੱਧੀ ਵੱਟ ਪਾ ਦੀਂ, ਵੀ ਕੋਈ ਨਾ ਚੱਲ ਆਹ ਜਗ੍ਹਾ ਮਗਰੋਂ ਭਰ ਲਾਂਗੇ। ਹੁਣ ਸਮਾਂ ਦੀ ਲੀਹਾਂ ਪੈ ਕੇ ਹੁਣ ਮਸ਼ੀਨ ਵੀ ਸਮਝ ਲਓ ਟਰੈਕਟਰ ਨਾਲ ਟੋਚਨ ਪਾ ਕੇ ਹੀ ਆਊਗੀ। ਚਲੋ ਦੇਖਾਂਗੇ ਜਿਵੇਂ ਅੱਗੇ ਬਲੌਗ ਤੁਹਾਨੂੰ ਦਿਖਾਵਾਂਗੇ ਹੀ ਹਨਾ ਵੀ ਕਿਵੇਂ ਕੱਢਦੇ ਆ। ਬਾਕੀ ਹਲੇ ਕੰਮ ਚੱਲ ਪਿਆ, ਜਾਣੀ ਕਿ ਤੂੰ ਮੋਟਰਸਾਈਕਲ ਹੀ ਲੈ ਜਾਂਦਾ। ਚੱਲ ਜਾਨਾ ਤੂੰ? ਬਾਕੀ ਤੁਹਾਨੂੰ ਦਿਖਾਉਣਾ ਮਿੱਤਰੋ ਉਧਰ ਪਿੱਛੇ ਚੱਲ ਕੇ। ਬਾਕੀ ਕਰੋ ਚੈੱਕ, ਹੁਣ ਲਾਈਟ ਤਾਂ ਚਲੋ ਦਿਨੇ ਆ ਜਾਂਦੀ ਆ, ਬਾਕੀ 2 ਦਿਨ ਹੋ ਗਏ ਹੈਰਾਨ ਬਹੁਤ ਕਰਦੇ। ਅੱਜ ਵੀ ਜਾਣੀ ਕਿ 11-12 ਵਜੇ ਆਈ ਆ, ਜਾਂ ਤੁਹਾਨੂੰ ਪਤਾ ਕੰਮ ਹੋਵੇ। ਬਾਕੀ ਔਲੂ ਜੀ ਪਾਣੀ ਪੂਣੀ ਪਾਈ ਜਾਂਦੇ ਨੇ ਬਾਈ ਹੁਣੀ। ਬਾਕੀ ਲਵੇ ਦੇਖੋ ਧੂਣੀ ਚੱਲਦੀ। ਬਾਕੀ ਜਿਵੇਂ ਜਿਵੇਂ ਜਿੰਨਾ ਹੋਊ ਤੁਹਾਨੂੰ ਦੱਸਾਂਗੇ ਅੱਗੇ ਬਲੌਗ 'ਚ ਨਾ, ਹਲੇ ਤਾਂ ਯਾਨੀ ਕਿ 100 ਕੁ ਫੁੱਟ ਤੇ ਹੀ ਗਿਆ। ਬਾਕੀ ਕਰ ਲਓ ਸਾਰੇ ਭਰਾ ਚੈੱਕ। ਆਪਾਂ ਮਸ਼ੀਨ ਮਿੱਤਰੋ ਫਿਰ ਐ ਸਿੱਧੀ ਕਰਕੇ ਲਾ ਲਈ ਸੀ ਇੱਕ ਪਾਸੇ ਨੂੰ, ਵੀ ਆਪਾਂ ਵੀ ਉਹੀ ਆਪਣੇ ਇਹੀ ਔਲੂ 'ਚ ਵੀ ਸਿੱਧੀ ਧਾਰ ਪੈਂਦੀ ਹੋ ਜੂਗੀ। ਮਿੱਤਰੋ ਕਰੋ ਚੈੱਕ, ਇਹ ਵੀ ਪੂਰਾ ਤਕਨੀਕ ਵਾਲਾ ਕੰਮ ਆ, ਦੇਖ ਲਓ। ਐ ਪੈਪ ਜਿਵੇਂ ਬੰਨ੍ਹ ਬੁੰਨ ਕੇ ਇੰਨੀਆਂ ਨੀ ਚੂੜੀਆਂ ਚਾੜ੍ਹਨੀਆਂ ਬਹੁਤ ਔਖੀਆਂ ਨੇ। ਜਿਵੇਂ ਆਹ ਦੇਖੋ ਥੱਲੇ ਸਾਕਟ ਤੇ ਕਿੰਨੀਆਂ ਨੇ, 20 ਬਾਲਟੀਆਂ ਤੇ ਕੇਰਾਂ ਜਾਣੀ ਕਿ ਪਾਣੀ ਦੀਆਂ ਪੈ ਜਾਂਦੀਆਂ ਨੇ। ਉਹ ਜਿਹੜਾ ਬੋਰ ਵਾਲਾ ਬਾਈ ਆ ਮਰੂਤੀ ਕਾਰ ਵਾਂਗੂ ਸੁੱਟੇ ਹੀ ਰਹਿੰਦਾ ਬਾਲਟੀ ਲੈ ਕੇ। ਹੋਰ ਅਗਲਾ ਕਹਿੰਦਾ ਸੌਖਾ ਕੰਮ ਆ। ਮੈਂ ਉਹੀ ਦੱਸਦਾ ਸੀ, ਮੈਂ ਕਿਹਾ ਬਾਈ ਮਰੂਤੀ ਕਾਰ ਵਾਂਗੂ ਬਾਲਟੀ ਲੈ ਕੇ ਸੁੱਟਿਆ ਫਿਰਦਾ, ਦਿਖਾਊਂ ਤੁਹਾਨੂੰ। ਮੈਂ ਕਿਹਾ 15-16 ਬਾਲਟੀਆਂ ਪੈਂਦੀਆਂ ਨੇ ਇੱਕ 'ਚ। ਬਾਕੀ ਹੁਣ ਚਾੜ੍ਹਦੇ ਨੇ ਪਾਈਪ ਦੀ ਚੂੜੀ ਥੱਲੇ, ਤੁਹਾਨੂੰ ਉਹ ਦਿਖਾਉਣਾ ਫਿਰ। ਮਿੱਤਰੋ ਕਰੋ ਚੈੱਕ, ਬਾਈਆਂ ਨੇ ਹੁਣ ਉਹ ਸਾਕਟ ਖੋਲ੍ਹ ਕੇ ਉੱਥੇ ਪਾਈਪ ਚਾੜ੍ਹਤਾ, ਪਾਈਪ ਚਾੜ੍ਹ ਕੇ ਉਹਦੇ ਇੱਕ ਸਾਕਟ ਉੱਤੇ ਚਾੜ੍ਹਿਆ ਹੋਇਆ। ਹੁਣ ਇਹਦੇ ਵਿੱਚ ਸਿੱਧੀ ਐ ਬੋਕੀ ਆਜੂ ਬਸ, ਫਿਰ ਤੁਹਾਨੂੰ ਪਤਾ ਹੀ ਆ ਠੱਕ ਠੱਕ ਧਰਤੀ 'ਚ ਚੱਲੂ। ਬਸ ਫਿਰ ਰੇਤੇ ਦੀ ਭਰ ਕੇ ਬਾਹਰ ਆ ਜਾਂਦੀ ਆ। ਇੰਨਾ ਕੰਮ ਆ, ਇੰਨਾ ਕਾਰ ਆ। ਉਹ ਦੇਖੋ ਕਰੋ ਹੁਣ ਪੂਰੇ ਪੂਰੇ ਸਾਈਜ਼ ਤੇ ਆ।
ਤੇ ਆਹ ਜਿਹੜਾ ਕੁੰਡਾ ਜਿਹਾ, ਇਹ ਜਿਵੇਂ ਜਦ ਬੋਕੀ ਬਾਹਰ ਆਉਂਦੀ ਆ, ਫਿਰ ਇਹ ਥੱਲੇ ਇਹਦੇ ਫਸਾਉਣਾ ਪੈਂਦਾ ਬੋਕੀ ਤੇ ਫਿਰ ਇੱਕ ਪਾਸੇ ਨੂੰ ਢਲ ਕੇ ਉਧਰ ਨੂੰ ਜਿਵੇਂ ਉਹ ਰੇਤਾ ਪਰਲੇ ਪਾਸੇ ਸਿੱਟ ਦਿੰਦੀ ਆ। ਬਸ ਇੰਨਾ ਪ੍ਰੋਸੀਜਰ ਆ। ਉਹ ਜਿਹੜਾ ਜਿਵੇਂ ਸਾਹਮਣੇ ਇੱਥੇ ਸਪਰਿੰਗ ਲੱਗਿਆ ਹੋਇਆ, ਇਹ ਉਹ ਤੜ ਨੂੰ ਲੱਗਿਆ ਵੀ ਜਦੋਂ ਐਂ ਆ ਕੇ ਵੱਜਦੀ ਆ, ਨਹੀਂ ਉਹ ਵਿੰਗਾ ਹੋ ਜੂ ਨਾ ਲੋਹੇ ਦਾ ਸਿਸਟਮ ਆ। ਉਹ ਹੈਗਾ ਦਿਮਾਗ ਦੀ ਖੇਲ ਇਹ ਵੀ ਸਾਰਾ। ਕਰੋ ਚੈੱਕ, ਚੱਲ ਪਈ, ਲੱਗ ਗਈ ਹੁਣ ਠੱਕ ਠੱਕ। ਬਾਕੀ ਇਹ ਵੀ ਯਾਦ ਰਹੂਗੀ ਸਾਰੀ। ਆਹ ਦੇਖੋ, ਜਿਉਂ ਜਿਉਂ ਹੁਣ ਬੋਕੀ ਥੱਲੇ ਜਿਵੇਂ ਵੱਜਦੀ ਆ, ਓਨਾ ਓਨਾ ਇੰਚ ਇੰਚ ਦੇ ਹਿਸਾਬ ਨਾਲ ਦੇਖੋ ਪੈਪ ਨੀਵਾਂ ਹੁੰਦਾ ਜਾਂਦਾ ਦੇਖੋ। ਬਾਕੀ ਮਿੱਤਰੋ, ਉਹ ਦੇਖਦੇ ਹੁਣ ਆਪਾਂ ਕਿੰਨੇ ਫੁੱਟ ਕਰਾਉਣੇ, ਉਹ ਤੁਹਾਨੂੰ ਫੇਰ ਦੱਸਾਂਗੇ। ਹਾਲੇ ਐ ਨਹੀਂ ਪਤਾ ਵੀ ਕਿੱਥੇ ਜਾ ਕੇ ਕੀ, ਕਿੱਥੇ ਕੀ ਕਰਨਾ, ਵੀ ਕਿੰਨੇ ਖੜਾਉਣ ਵਾਲੇ, ਕੋਈ ਪੱਕਾ ਡਿਸਾਈਡ ਨਹੀਂ ਹੈਗਾ ਸਾਡਾ। ਬਾਕੀ ਆਹ ਸਿਸਟਮ ਜੇ ਜਿਵੇਂ ਕਿਤੇ ਰਾਹ 'ਚ ਜਿਵੇਂ ਕਈ ਵਾਰੀ ਕੈੜੀ ਕੂੜੀ ਜਗ੍ਹਾ ਆ ਜਾਂਦੀ ਆ, ਫਿਰ ਆਹ ਬੋਰ ਤੇ ਇਹਦੇ ਪਾਈਪਾਂ ਦੇ ਉੱਤੇ ਕੱਸ ਕੇ ਫਿਰ ਇਹਦੇ ਉੱਤੇ ਆਲੇ ਦੁਆਲੇ ਬੋਰੀਆਂ ਬੂਰੀਆਂ ਭਰ ਕੇ ਰੱਖ ਦਿੰਦੇ ਨੇ ਸਿਸਟਮ ਇਹ, ਉਹ ਚੀਜ਼ ਖਾਤਰ। ਬਾਕੀ ਚਲੋ ਸਿੱਧਾ ਬੁੱਧਾ ਕੰਮ ਚੱਲੀ ਜਾਂਦਾ, 2 ਦਿਨ ਹੋ ਗਏ। ਫਿਰ ਤੁਹਾਨੂੰ ਕੱਲ੍ਹ ਨੂੰ ਹੁਣ ਦਿਖਾਵਾਂਗੇ। ਹੁਣ ਮੈਂ ਚੱਲਦਾ ਪਿੰਡ ਨੂੰ। ਦੇਖੋ ਜਿਵੇਂ ਪਹਿਲਾਂ ਤਾਂ ਥੋੜ੍ਹਾ ਜਿਹਾ ਹੌਲੀ ਹੌਲੀ ਜਾਂਦਾ ਸੀ, ਹੁਣ ਦੇਖਿਓ ਕਿੰਨਾ ਤੇਜ਼ ਆਉਂਦਾ ਥੱਲੇ ਨੂੰ। ਇਹ ਵੀ ਹੇਠਾਂ ਚੌੜੇ ਪੈਣਗੇ, ਉੱਤੇ ਛੋਟੇ ਪੈਣਗੇ, ਹਨਾ? ਐਂ ਕਹਿੰਦਾ ਸੀ, ਹਾਂ। ਬਾਕੀ ਆ ਉਧਰ ਲਾਣੇਦਾਰ ਖੜਾ ਜਾਣੀ ਕਿ। ਮਿੱਤਰੋ, ਕਰੋ ਨਾ ਹੌਲੇ ਧਿਆਨ ਨਾਲ, ਜਿਵੇਂ ਬਾਜ ਚੈੱਕ ਕਰੇ ਜਾ ਬੋਕੀ ਹੇਠਾਂ ਜਾ ਕੇ ਵੱਜਦੀ ਆ, ਕਿਵੇਂ ਐ ਧਰਤੀ ਕਿਵੇਂ ਧਮਕਦੀ ਆ। ਜੇ ਸੁਣਦੀ ਹੋਊ ਫੋਨ 'ਚ ਬੇਸ ਜੀ। ਬਾਕੀ ਹੁਣ ਜਦੋਂ ਬੋਕੀ ਨੂੰ ਬਾਹਰ ਆ ਜਾਣ ਤਾਂ ਮੈਂ ਤੁਹਾਨੂੰ ਦਿਖਾਉਣਾ। ਪੈਪ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਉਹੀ ਲਾਇਆ ਸੀ, ਇੰਨਾ ਅੱਧਾ ਵਗ ਗਿਆ ਜਾਣੀ ਕਿ ਵਿੱਚ। ਬਾਕੀ ਹਲੇ ਆਉਂਦਾ ਥੱਲੇ, ਜਾਣੀ ਕਿ ਰੇਤੇ ਦੀ ਤਹਿ ਆਉਂਦੀ ਆ ਆਹ। ਹਾਂ, 100 ਫੁੱਟ, ਉਹ ਮੈਂ ਤੁਹਾਨੂੰ ਦੱਸਿਆ 100 ਫੁੱਟ ਤੇ ਵਗ ਗਿਆ, ਜਾਣੀ ਕਿ 100 ਫੁੱਟ ਤੇ ਆਪਣੇ ਰੇਤਾ ਆਉਂਦਾ। ਜਿਵੇਂ ਜਿਵੇਂ ਤਹਿਾਂ ਆਉਣਗੀਆਂ, ਤੁਹਾਨੂੰ ਮੈਂ ਉਹ ਵੀ ਅੱਗੇ ਦਿਖਾਵਾਂਗੇ ਵੀ ਆਪਾਂ ਹੁਣ ਕੀ ਚੀਜ਼ ਆਉਂਦਾ। ਆਹ ਦੇ ਵਿੱਚ ਜਿਵੇਂ ਹਲਕਾ ਹਲਕਾ ਜਿਹਾ ਪਾਂਡੂ ਜਿਹਾ ਵਿੱਚ ਆ, ਉਹ ਦੇਖੋ, ਆਹ ਉਰੇ ਇੱਕ ਦੀਂਹਦਾ ਢੇਰੀ 'ਚ। ਬਾਕੀ ਆ ਜਾਣ ਤੋਂ ਬਾਹਰ ਤੁਹਾਨੂੰ ਫੇਰ ਦਿਖਾਉਣਾ ਵੀ ਰੇਤਾ ਆਉਂਦਾ ਜਾਂ ਕਿਹੜੀ ਤਹਿ ਚੱਲਦੀ ਆ। ਚਲੋ ਦੇਖੋ ਹੁਣ ਬੋਕੀ ਆਉਂਦੀ ਆ ਬਾਹਰ। ਜਿਹੜਾ ਬਾਈ ਨੇ ਚੂਹਾ ਜਿਹਾ ਕਰਿਆ, ਹੁਣ ਇਹ ਦੇਖੀ ਇਹਦੇ ਥੱਲੇ ਫਸਾ ਕੇ ਫਿਰ ਉਹਦੇ ਨਾਲ ਉਹ ਐਂ ਟੇਢੀ ਹੋ ਜੂ।
ਕਰੋ ਚੈੱਕ, ਆ ਗਈ। ਆਓ ਕੁੰਡਾ ਕੁੰਡਾ ਫਸ ਗਿਆ ਬਸ। ਹੁਣ ਤਾਂ ਜਾ ਕੇ ਜੀ ਉਹਨੇ ਸਾਈਡ ਤੇ ਨੂੰ ਆ ਜਾਣਾ। ਆਓ ਦੇਖੋ ਥੱਲੇ ਵਸਾ ਲਿਆ ਇੱਕ। ਹੁਣ ਪਾਂਡੂ ਆਇਆ ਮਿੱਤਰੋ, ਹੁਣ ਰੇਤਾ ਖਤਮ ਹੋ ਗਿਆ। ਹੁਣ ਪਾਂਡੂ ਆਇਆ, ਪਾਂਡੂ ਇਹ। ਹਾਂ, ਕਰੋ ਚੈੱਕ, ਮੈਂ ਤੁਹਾਨੂੰ ਦਿਖਾਇਆ ਨਹੀਂ ਪਹਿਲਾਂ, ਜਿਵੇਂ ਰੇਤੇ ਹੀ ਤਹਿ ਚੱਲਦੀ ਸੀ, ਹੁਣ ਪਾਂਡੂ ਆ ਗਿਆ। ਉਹ ਬਾਈ ਨੂੰ ਬੋਕੀ ਜੀ ਨੂੰ ਗਾਹਾਂ ਵਗ ਜਾਣ ਤਾਂ ਤੁਹਾਨੂੰ ਫੇਰ ਦਿਖਾਉਣਾ। ਮਿੱਤਰੋ ਕਰੋ ਚੈੱਕ, ਜਿਹੜਾ ਜਿਵੇਂ ਹੁਣ ਆ ਪਾਂਡੂ ਦੀ ਤਹਿ ਆਈ ਹੈ, ਪਹਿਲੀ ਵੀ ਆਈ ਆ ਹਲੇ ਪਹਿਲਾਂ, ਉਦੋਂ ਪਹਿਲਾਂ ਤਾਂ ਰੇਤੇ ਆਉਂਦਾ ਸੀ, ਮੈਂ ਤੁਹਾਨੂੰ ਦਿਖਾਇਆ ਨਾ। ਆ ਹੁਣ ਜਿਹੜੀ ਹੁਣ ਸਾਰੀ ਬੁੱਕੀ ਭਰ ਕੇ ਆ ਪਾਂਡੂ ਦੀ ਆਈ, ਹੁਣ ਜਾਣੀ ਕਿ ਪਾਂਡੂ ਦੀ ਤਹਿ ਚੱਲ ਪਈ। ਚਲੋ ਉਹ ਬਾਕੀ ਜਿਹੜੀਆਂ ਹੋਰ ਕੰਮ ਦੀਆਂ ਗੱਲਾਂ ਨੇ ਉਹ ਤੁਹਾਨੂੰ ਉੱਧਰ ਜਾ ਕੇ ਸੁਣਾਉਂਦੇ ਆ। ਹਾਂ ਵੀ ਮਿੱਤਰੋ, ਉਹ ਤੁਹਾਨੂੰ ਆਪਾਂ ਦਿਖਾਈ ਦਿੱਤਾ ਨਾ ਵੀ ਚੱਲ ਬੋਕੀ ਬੂਕੀ ਕੀ ਸਿਸਟਮ ਚੱਲਦਾ ਇੱਧਰ ਆਪਣੇ ਸਾਰਾ, ਵੀ ਜਾਣੀ ਕਿ 100 ਕੁ ਫੁੱਟ ਤੋਂ ਉੱਤੇ ਨਿਕਲ ਗਏ। ਬਾਕੀ ਹੁਣ ਮੈਂ ਵੀ ਚੱਲਦਾ ਪਿੰਡ ਨੂੰ। ਹੋਰ ਮੈਂ ਕਿਹਾ ਸਾਰੇ ਭਰਾਵਾਂ ਨੂੰ ਦੱਸਦੀ ਹੈ ਨਾ ਵੀ ਆਪਾਂ ਚੱਲ ਬੋਰ ਕਰਨ ਲੱਗ ਗਏ ਬਾਬਾ ਜੀ ਦੀ ਕਿਰਪਾ ਦੇ ਨਾਲ। ਬਾਕੀ ਆਪਾਂ ਫਸਲਵਾੜੀ ਵੀ ਤੁਹਾਨੂੰ ਸਾਰਿਆਂ ਨੂੰ ਪਿਛਲੇ ਵਲੌਗ 'ਚ ਦਿਖਾਤੀ। ਉਹ ਮਿੱਤਰੋ ਦੇਖਦੇ ਆ ਵੀ ਹੁਣ ਆਪਾਂ ਇਹ ਕਰਾਂਗੇ 450 ਕਰਾਂਗੇ ਜਾਂ 400 ਤੇ ਵੀ ਆਪਾਂ ਨੂੰ ਕਿੱਥੇ ਜਾ ਕੇ ਪਾਣੀ ਲੋਟ ਮਿਲਦਾ, ਉਹ ਮੈਂ ਤੁਹਾਨੂੰ ਕੋਈ ਨਾ ਬਲੌਗ 'ਚ ਦੱਸ ਦੂੰ ਵੀ ਆਪਾਂ ਨੂੰ ਕਿੱਥੇ ਕੀ ਸਿਸਟਮ ਆ, ਵੀ ਆਪਾਂ ਕਿੰਨਾ ਕੁ ਕਰਿਆ ਅੱਗੇ ਜਿਵੇਂ ਜਿਵੇਂ ਵੀ ਕਰਾਂਗੇ। ਬਾਕੀ ਹਾਲੇ ਟਰਾਲੀ ਤਾਂ ਪਹਿਲੀ ਹੋਈ ਆ, ਦੂਜੀਆਂ ਦੋ ਤਾਂ ਘਰੇ ਖੜੀਆਂ ਨੇ। ਪਹਿਲਾਂ ਇਹ ਟਰਾਲੀ ਪਊ, ਫਿਰ ਹੌਲੀ ਹੌਲੀ ਜਿਵੇਂ ਦੂਜਾ ਜਿਹੜਾ ਮਾਲ ਆਊ ਲਿਆ ਕੇ ਦਿਖਾਵਾਂਗੇ। ਬਾਕੀ ਇੱਕ ਗੱਲ ਆ, ਉਰੇ ਨਾ ਕੱਲ ਟਰਾਲੀ ਅਸੀਂ ਇੰਨੀ ਬੈਕ ਲਾਈ ਆ, ਦੇਖੋ ਪੂਰੀ ਇੰਨੀ ਔਖੀ ਲਾਈ ਆ ਬੈਕ। ਆਹ ਦੇਖੋ ਲੀ ਟਰਾਲੀ ਦੀ ਪੂਰੀ ਪੂਰੀ ਜਗ੍ਹਾ, ਚਾਰ ਕੁ ਉਂਗਲਾਂ ਇੱਧਰ ਆ ਦੇਖੋ, ਮਾੜੀ ਜਿਹੀ ਪਰਸੋਂ ਲੱਗ ਵੀ ਗਈ ਸੀ, ਇੱਧਰ ਵੀ ਐ ਜਮਾ ਪੂਰੀ ਪੂਰੀ ਬਾ ਜਾਣ ਕੇ ਲੱਗੀ ਹੋਈ ਆ ਕਿਸੇ ਲੋਟ। ਬਾਕੀ ਲਾਈਟ ਥੋੜੀ ਆਈ ਜਾਂਦੀ ਆ। ਚਲੋ ਚਾਰ ਮੈਂ ਲਾਣੇਦਾਰ ਨੂੰ ਐ ਪੱਟ ਕੇ ਦੇਤਾ ਸੀ ਰੇੜੀ 'ਚ, ਕਣਕ ਵੀ ਤੁਹਾਨੂੰ ਆਹ ਦਿਖਾਤੀ ਤੀ। ਹੁਣ ਚਲੋ ਚੱਲਦੇ ਆ ਘਰ ਨੂੰ, ਘਰੇ ਚੱਲ ਕੇ ਫਿਰ ਅੱਗੇ ਜਿਵੇਂ ਵੀ ਕੋਈ ਕੰਮ ਕਾਰ ਕਰਦੇ ਆ ਤੁਹਾਨੂੰ ਉਹ ਦਿਖਾਉਂਦੇ ਆ ਮਿੱਤਰੋ। ਠੀਕ ਆ ਮਿੱਤਰੋ, ਤੁਸੀਂ ਆਪਣੀ ਨਾ ਪਿਛਲੀ ਕਲਿੱਪ 'ਚ ਦੇਖਿਆ ਹੀ ਆ, ਆਪਾਂ ਬੋਰ ਉਹ ਦਿਖਾਉਂਦੇ ਸੀ। ਉਦੋਂ ਮਗਰੋਂ ਆ ਗਏ ਸੀ ਆਪਾਂ ਥੋੜਾ ਜਿਹਾ ਸ਼ਹਿਰ ਆ। ਦੇਖੋ ਆਪਾਂ ਰਾਏਕੋਟ ਰੋਡ ਤੇ ਆ। ਹੁਣ ਆਪਾਂ ਵਾਪਸ ਪਿੰਡ ਨੂੰ ਜਾਈ ਜਾਂਦੇ ਆ। ਫਿਰ ਮੈਂ ਇੱਧਰੋਂ ਦਾ ਬਲੌਗ ਦਾ ਬਣਾਇਆ ਨਹੀਂ ਹੈਗਾ, ਇੱਥੇ ਇੰਡੀਕੇਟਰ ਉਂਡੀਕੇਟਰ ਕੁਝ ਨਹੀਂ, ਹੱਥ ਕੱਢ ਕੇ ਦੇਖ ਲਾ। ਵਾਹ ਓਏ ਤੇਰੇ ਟਾਈਮ ਤੇ ਮਿੱਤਰੋ ਸੀਸਾ ਨਾ ਖੁੱਲਿਆ ਜਦੋਂ ਹੱਥ ਨਾ ਨਿਕਲੇ ਬਾਹਰ ਹੈ। ਲੋਕ ਇਹੋ ਜਿਹੀ ਵੀ ਡਰਾਈਵਿੰਗ ਕਰਦੇ ਨੇ। ਚਲੋ ਹੁਣ ਬਾਕੀ ਚੱਲਦੇ ਆ ਇੱਥੋਂ, ਆਪਾਂ ਜਾਣਾ ਮਲੇਰਕੋਟਲੇ, ਮਲੇਰਕੋਟਲੇ ਤੋਂ ਫਿਰ ਜਾਵਾਂਗੇ ਆਪਣਾ ਸਿੱਧਾ ਪਿੰਡ। ਫਿਰ ਤੁਹਾਨੂੰ ਦੇਖਦੇ ਆ ਚੱਲ ਕੇ, ਜੇ ਮੋਟਰ ਤੇ ਗਏ ਹਨਾ, ਫਿਰ ਤੁਹਾਨੂੰ ਉਹ ਦਿਖਾਉਂਦੇ ਆ ਆਪਾਂ ਵੀ ਕਿੰਨਾ ਕੁ ਵੀ ਬੋਰ ਆਪਣਾ ਕਿੱਥੇ ਕੁ ਵਗ ਗਿਆ। ਜੇ ਨਾ ਗਿਆ ਫਿਰ ਐ ਨਹੀਂ ਪਤਾ ਮਿੱਤਰੋ ਡੈਡੀ ਕੜਾਹੀ ਲੈ ਕੇ ਘਰ ਵਗ ਜਾਵੇ ਵੀ ਆਥਣੇ ਨਾ ਰੋਜ਼ ਨਾ, ਜਾਂ ਬਾਈ ਹੁਣੀ ਜਾਂ ਜਾਂਦੇ ਹੁੰਦੇ ਨੇ ਰੋਜ਼ ਆਪਦੀ ਕੜਾਹੀ ਕਰਕੇ, ਯਾਨੀ ਕਿ ਮੱਥਾ ਟੇਕ ਕੇ ਖਵਾਜੇ ਦਾ ਆਪਣੇ ਦਾ, ਫੇਰ ਉਦੋਂ ਮਗਰੋਂ ਸਮਾਪਤੀ ਕਰਕੇ ਆਉਂਦੇ ਨੇ। ਚਲੋ ਵਧੀਆ ਨਾ ਅਗਲਾ ਬਾਕੀ ਉਹ ਫਿਰ ਟਾਈਮ ਤੇ ਨਾ 5 ਕੁ ਵਜੇ ਨੂੰ ਉੱਥੇ ਮੋਟਰ ਤੇ ਕੜਾਹੀ ਲੈ ਕੇ ਜਾਣੀ ਪੈਂਦੀ ਆ, ਤਾਂ ਹੀ ਮੈਂ ਵੀ ਇੱਧਰੋਂ ਕਾਹਲੀ ਜਿਹੀ ਜਾਈ ਜਾਂਦਾ ਵਾ ਵਾਪਸ ਪਿੰਡ ਨੂੰ। ਚਲੋ ਚੱਲਦੇ ਹਾਂ ਅੱਗੇ ਰਾਹ 'ਚ। ਇਹ ਯਾਨੀ ਕਿ ਹੈਗਾ ਆਪਣਾ ਰਾਏਕੋਟ ਰੋਡ। ਇਹ ਹਾਂ ਰਾਏਕੋਟ ਰੋਡ ਤੋਂ ਆਪਾਂ ਬਸ ਸਿੱਧਾ ਹੀ ਇੱਥੋਂ ਮਾਲੇਰਕੋਟਲੇ 'ਚ ਵੜ ਕੇ ਆਪਾਂ 786 ਚੌਂਕ ਕੰਨੀ ਜੀ ਸਿੱਧਾ ਆਪਣੇ ਲੁਧਿਆਣਾ ਚੁੰਗੀ ਤੇ ਹੋ ਕੇ ਆਪਾਂ ਪੰਧੇਰ ਪੈਲਸ ਕੰਨੀ 'ਚ ਆਪਣੇ ਮੋਟਰ ਵਾਲੇ ਰਾਹ ਹੀ ਸਿੱਧਾ ਆਪਾਂ ਨਿਕਲ ਜਾਣਾ ਪਿੰਡ ਨੂੰ, ਤੁਹਾਨੂੰ ਦਿਖਾਉਣਾ ਅੱਗੇ। ਚਲੋ ਚੱਲਦੇ ਹਾਂ ਬਾਕੀ। ਬਾਕੀ ਮਿੱਤਰੋ ਕਰੋ ਚੈੱਕ, ਆਹ ਨਾ ਆਪਣੇ ਰਾਏਕੋਟ ਵਾਲੇ ਰੋਡ ਤੇ ਹੀ ਆਹ ਦੇਖੋ, ਆ ਇੱਧਰਲੇ ਪਾਸੇ ਜਿਹੜੀ ਦਸ਼ਮੇਸ਼ ਕੰਬਾਈਨਾਂ ਨਹੀਂ ਹੈਗਾ ਬੜੀਆਂ, ਉਹਨਾਂ ਦੀ ਆ ਫੈਕਟਰੀ ਆ ਆਹ ਸਾਈਡ ਤੇ। ਆਹ ਦੇਖੋ, ਦੇਖ ਲਿਓ ਸਾਰੇ ਭਰਾਵਾਂ ਨੇ, ਬਹੁਤ ਬੜੀਆ। ਬਾਕੀ ਆਹ ਦੇਖੋ ਪਾਰਕਿੰਗ, ਮੋਟਰਸਾਈਕਲ ਕਿੰਨੇ ਹੀ ਖੜੇ ਨੇ, ਕਿੰਨੀ ਲੇਬਰ ਇੱਥੇ ਕੰਮ ਕਰਦੀ ਆ ਵਿਚਾਰੀ, ਹਨਾ। ਚਲੋ ਵਧੀਆ। ਇਹ ਆਪਣੇ ਹਾਂ ਬਣਦੀ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ, ਉਹ ਦਸ਼ਮੇਸ਼ ਆਪਣੇ ਤੇ ਮਾਲੇਰਕੋਟਲੇ ਇਹਦੀ ਉਹ ਆ ਫਰਮ। ਹੁਣ ਚੱਲਦੇ ਆ ਇੱਥੋਂ ਆਪਣੇ ਸਿੱਧਾ ਮਿੱਤਰੋ ਪੁਲ ਆਊ ਮੂਹਰੇ ਰਾਏਕੋਟ ਵਾਲਾ, ਰਾਏਕੋਟ ਰੋਡ ਵਾਲਾ। ਆਪਾਂ ਪੁਲ ਨਹੀਂ ਚੜ੍ਹਨਾ, ਆਪਾਂ ਪੁਲ ਦੇ ਹੇਠਾਂ ਦੀ ਨਿਕਲ ਕੇ ਆਪਾਂ ਇੱਧਰ ਸਿੱਧਾ ਖੱਬੇ ਹੱਥ ਮੁੜ ਕੇ 786 ਚੌਂਕ ਕੰਨੀ ਨੂੰ ਜਾਣਾ। ਉਹ ਤੁਹਾਨੂੰ ਮੈਂ ਦਿਖਾਉਣਾ ਅੱਗੇ ਕਿਹੜੀ ਸੁਰੰਗ ਜਿਹੀ ਵੜ ਕੇ ਜਿਹੜਾ ਉੱਤੇ ਦੀ ਰੇਲ ਦੀ ਲਾਈਨ ਨਿਕਲ ਜਾਂਦੀ ਆ, ਆਪਣੇ ਹੇਠਾਂ ਦੀ ਗੱਡੀਆਂ ਨੂੰ ਪਾਰਕਿੰਗ ਬਣਾਈ ਹੋਈ ਆ। ਉੱਥੋਂ ਦੀ ਨਾ ਐਂ ਆ ਵੀ ਆਪਣੇ ਛੋਟੀ ਗੱਡੀ ਤਾਂ ਨਿਕਲ ਜਾਂਦੀ ਆ ਆਪਣੀ, ਜਿਵੇਂ ਇਹ ਤਾਂ ਆਲਟੋ ਆ ਨਿਕਲ ਜਾਂਦੀ ਆ, ਜਿਵੇਂ ਬੜੀ ਗੱਡੀ ਉੱਥੋਂ ਦੀ ਉਹ ਨਹੀਂ ਨਿਕਲਦੀ ਹੈਗੀ। ਕੱਲੀਆਂ ਤੋਂ ਛੋਟੀਆਂ ਗੱਡੀਆਂ ਦੀ ਤਾਂ ਪਾਸਿੰਗ ਵੀ ਹੋ ਜਾਂਦੀ ਆ ਵਿੱਚ, ਜੇ ਬੜੀ ਗੱਡੀ ਦੀ ਤਾਂ ਵਿੱਚ ਫਿਰ ਪਾਸਿੰਗ ਵੀ ਨਹੀਂ ਹੁੰਦੀ, ਜੇ ਲਵੇ ਮੂਹਰੋਂ ਆ ਜਾਵੇ ਕੋਈ ਚੀਜ਼, ਤਾਂ ਕਰਕੇ ਆਪਾਂ ਉੱਥੋਂ ਹੇਠੋਂ ਜੀ ਸ਼ਾਰਟਕੱਟ ਮਾਰ ਕੇ ਨਿਕਲ ਜਾਈਦਾ ਹੁੰਦਾ। ਬਾਕੀ ਚਲੋ ਆ ਗਏ ਹੁਣ ਸ਼ਹਿਰ, ਦਿਖਾਉਣਾ ਤੁਹਾਨੂੰ ਉਹ ਵੀ। ਮਿੱਤਰੋ ਆਹ ਦੇ ਇੱਧਰ ਆਹ ਕਰ ਲਓ ਚੈੱਕ ਆਪਾਂ, ਆਹ ਹੈਗੀ KS ਵਾਲੇ ਜਿਹੜਾ ਤੂੜੀ ਵਾਲੇ ਰੀਪਰ ਬਣਾਉਂਦੇ ਨੇ ਜਿਹੜੇ ਉਹ, ਇਹਨਾਂ ਦੀਆਂ ਵੀ ਬੜੀਆਂ ਮਸ਼ੀਨਾਂ ਬਣਦੀਆਂ ਨੇ, ਯਾਨੀ ਕਿ ਤੂੜੀ ਵਾਲੀ ਮਸ਼ੀਨ ਇਹਨਾਂ ਦੀ ਵੱਧ ਮਸ਼ਹੂਰ ਆ। ਇਹ ਆਪਣੇ ਉਹਨਾਂ ਦੀ ਫੈਕਟਰੀ ਜੀ ਦੀ ਫਰਮ ਆਪਣੇ ਮਾਲੇਰਕੋਟਲੇ ਬਣਦੀ, ਉਹ ਵੀ KS ਤੂੜੀ ਵਾਲਾ ਰੀਪਰ ਤੁਹਾਨੂੰ ਪਤਾ ਖਾਸਾ ਮਸ਼ਹੂਰ ਆ। ਮੈਂ ਕਿਹਾ ਉਹ ਵੀ ਮੈਂ ਕਿਹਾ ਭਰਾਵਾਂ ਨੂੰ ਦਿਖਾ ਦੀ। ਬਾਕੀ ਆ ਗਏ ਸ਼ਹਿਰ, ਆਹ ਦੇਖੋ ਸਾਹਮਣੇ ਰੋਡ। ਬਾਕੀ ਜੇ ਆਪਾਂ ਮਾਲੇਰਕੋਟਲੇ 'ਚ ਨਾ ਵੜਨ ਲੱਗਦੇ ਆ ਰਾਏਕੋਟ ਵਾਲਾ ਰੋਡ ਐ ਪੂਰਾ ਟੁੱਟਿਆ ਪਿਆ, ਦੇਖ ਲਓ, ਕਰ ਲਓ ਚੈੱਕ ਤੁਹਾਡੇ ਸਾਹਮਣੇ। ਨਾਲੇ ਟੋਏ ਵੀ ਬੜੇ ਬੜੇ ਨੇ, ਜਿਹੜਾ ਭਰਾ ਕੋਈ ਰਾਤ ਬਰਾਤੇ ਆਉਂਦਾ ਨਾ ਉਹਦਾ ਹੌਲੀ ਆਇਓ, ਕੀ ਫਾਇਦਾ ਇੱਥੇ ਕੋਈ ਗੱਡੀ ਗੁੱਡੀ ਦਾ ਨੁਕਸਾਨ ਹੋ ਜੂ ਨਾ ਹੇਠਾਂ ਤੋਂ। ਮਿੱਤਰੋ ਆਪਾਂ ਆ ਗਏ, ਆਹ ਦੇਖੋ ਮਾਲੇਰਕੋਟਲੇ ਵਾਲਾ ਪੁਲ ਜਿਹੜਾ ਮੈਂ ਕਹਿੰਦਾ ਸੀ ਰਾਏਕੋਟ ਰੋਡ ਵਾਲਾ। ਆਹ ਦੇਖੋ ਆਪਾਂ ਇਹਦੇ ਲਵੇ ਥੱਲੇ ਜੀ ਨਿਕਲ ਗਏ, ਉਹ ਸਾਹਮਣੇ ਆ ਗਈ ਉਹ ਜਿਹੜੀ ਆਪਣੀ ਰੇਲ ਦੀ ਲਾਈਨ ਉੱਤੇ ਦੀ ਨਿਕਲ ਜਾਂਦੀ ਆ, ਜਿਹੜੀ ਮੈਂ ਤੁਹਾਨੂੰ ਦੱਸਿਆ, ਉਹ ਦਿਖਾਉਣਾ ਤੁਹਾਨੂੰ। ਆਹ ਕਰੋ ਮਿੱਤਰੋ ਚੈੱਕ, ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ। ਆਹ ਦੇਖੋ ਉਰੋਂ ਨਿੱਕੀ ਗੱਡੀ ਦੀ ਪਾਸਿੰਗ ਆ ਬਸ, ਬੜੀ ਗੱਡੀ ਦੀ ਨਹੀਂ ਹੈਗੀ, ਤਾਂ ਕਰਕੇ ਨਿੱਕੀਆਂ ਗੱਡੀਆਂ ਵਾਲੇ ਤਾਂ ਵਿਚਾਰੇ ਨਿਕਲ ਨੁਕਲ ਜਾਂਦੇ ਨੇ ਮੇਰੇ ਵਰਗੇ, ਬੜੀ ਵਾਲੇ ਤੋਂ ਨਹੀਂ ਆਇਆ ਜਾਂਦਾ, ਉਹਨੂੰ ਤਾਂ ਫਿਰ ਪੁਲ ਦੇ ਉੱਤੇ ਦੀ ਘੁੰਮ ਕੇ ਆਉਣਾ ਪੈਂਦਾ, ਸਮਾਂ ਜੀ 2-3 ਕਿਲੋਮੀਟਰ ਵਾਟ ਵੱਧ ਪੈ ਜਾਂਦੀ ਆ। ਨਾਲੇ ਤਾਂ ਨਾ ਉੱਧਰ ਜੀ ਬੰਦਾ ਚਲੋ ਟ੍ਰੈਫਿਕ ਤਾਂ ਕਾਹਦੀ ਫਸ ਜਾ, ਫਿਰ ਆਪਾਂ ਨੂੰ ਉੱਤੇ ਦੀ ਘੁੰਮ ਕੇ ਆਉਣਾ ਪੈਂਦਾ। ਹੁਣ ਆਪਾਂ ਮੂਹਰੇ ਚੱਲਦਾ 786 ਚੌਂਕ 'ਚ, ਫਿਰ ਤੁਹਾਨੂੰ ਉਹ ਦਿਖਾਉਣਾ ਚੱਲ ਕੇ।
ਉਹ ਅੱਗੇ ਇੱਥੇ ਜਦ ਮਿੱਤਰੋ ਇਹ ਬਣਿਆ ਨਹੀਂ ਸੀ ਨਾ ਪਹਿਲਾਂ, ਉਰੇ ਟ੍ਰੈਫਿਕ ਵੀ ਫੁੱਲ ਹੀ ਰਹਿੰਦੀ ਹੁੰਦੀ ਸੀ। ਵਾਹ ਓਏ ਤੇਰੇ ਭਰਾਵਾ, ਦੇਖਿਆ ਮਿੱਤਰੋ, ਜਮਾਂ ਇੱਕ ਅਣਜਾਣ ਡਰਾਈਵਰ ਹੁੰਦਾ, ਸੀਸੇ ਨਾਲ ਸੀਸਾ ਗੱਡੀ ਖਹਿਵੀਂ ਨਿਕਲੀ ਆ। ਤਾਂ ਹੀ ਤਾਂ ਮੈਂ ਕੈਮਰਾ ਵੀ ਨਹੀਂ ਬੰਦ ਕਰਿਆ, ਮੈਂ ਕਿਹਾ ਅਗਲਾ ਦੇਖੂ ਤਾਂ ਸਹੀ ਕਿ ਨਹੀਂ, ਮਗਰੋਂ ਅਗਲਾ ਬੋਲਣ ਲੱਗ ਜਾਂਦਾ ਮੇਰਾ ਸੀਸੇ ਨਾਲ ਸੀਸਾ ਖਹਿ ਗਿਆ, ਵੀ ਤੂੰ ਭੋਰਾ ਕੇ ਇੱਧਰ ਨੂੰ ਦੱਬ ਲਾ। ਪਹਿਲਾਂ ਵੀ ਤਾਂ ਪਹਿਲਾਂ ਇੱਥੋਂ ਮੈਂ ਤਿੰਨ ਗੱਡੀਆਂ ਪਾਸ ਕਰਕੇ ਨਿਕਲਣ ਨਾਲੇ ਪੁਲ ਦੇ ਅੰਦਰੋਂ ਅੰਦਰੋਂ, ਜ਼ਿਆਦਾ ਉਹਨਾਂ ਦੇ ਸੀਸੇ ਨਾਲ ਤਾਂ ਗੱਡੀ ਗਈ ਨਹੀਂ ਹੈਗੀ। ਇਹ ਤਾਂ ਵਿੱਚ ਕਈ ਅਣਜਾਣ ਵਿਚਾਰੇ ਆਪਦੀ ਸਾਈਡ ਵੱਧ ਰੱਖ ਲੈਂਦੇ ਨੇ। ਚਲੋ ਬਾਕੀ ਹੁਣ ਚੱਲਦੇ ਆ ਮੂਹਰੇ, ਆਜੂ 786 ਚੌਂਕ, ਤੁਹਾਨੂੰ ਉਹ ਵੀ ਦਿਖਾਉਣਾ ਚੱਲ ਕੇ। ਮਿੱਤਰੋ ਕਰੋ ਚੈੱਕ, ਆਹ ਸਾਹਮਣੇ ਆ ਗਿਆ ਆਪਣੇ 786 ਚੌਂਕ ਆ ਜਿਹੜਾ ਬਿਲਕੁਲ ਸਾਹਮਣੇ ਆ। ਇੱਥੇ ਪਾਰਕ ਜਿਹਾ ਬਣਿਆ ਹੋਇਆ ਘੁੰਮਣ ਫਿਰਨ ਨੂੰ। ਬਾਕੀ ਹੁਣ ਆਹ ਆਪਣੇ ਇੱਧਰ ਅੰਦਰ ਜੀ ਆ ਕੇ ਆਊਗਾ ਲੁਧਿਆਣਾ ਚੁੰਗੀ ਤੇ ਪਹੁੰਚ ਨਿਕਲ ਜੂ ਇਹ ਰਾਹ ਮਿੱਤਰੋ। ਫਿਰ ਤੁਹਾਨੂੰ ਉਹ ਵੀ ਚੱਲ ਕੇ ਦਿਖਾਉਣਾ ਵੜ ਕੇ, ਜਾਣੀ ਕਿ ਆਪਾਂ ਸ਼ਹਿਰ ਦੇ ਵਿੱਚ, ਨਾਲੇ ਸਿੱਧੇ ਉਹ ਸ਼ਾਰਟਕਟ ਜੇ ਰਾਹ ਨਾ ਨਹੀਂ ਆਪਾਂ ਨੂੰ ਉੱਤੇ ਦੀ, ਜੇ ਮਿੱਤਰੋ ਪੁਲ ਦੇ ਉੱਤੇ ਦੀ ਘੁੰਮ ਕੇ ਆਈਏ ਫਿਰ ਉੱਧਰ ਸੱਠੇ ਵਿੱਚ ਦੀ ਆਉਣਾ ਪੈਂਦਾ। ਇਹ ਆਪਣੇ ਇੱਥੋਂ ਜਿਹੜਾ ਹਾਦਰ ਸੇਖ ਆ, ਆਪਣੇ ਬਾਬਾ ਜੀ ਇੱਥੇ ਖਾਸੇ ਮਸ਼ਹੂਰ ਨੇ, ਆਪਣੇ ਜਗ੍ਹਾ ਨਹੀਂ ਬਣੀ ਹੋਈ ਆਪਣੀ ਖਾਸੇ ਮਸ਼ਹੂਰ ਉਹ ਆਪਣੇ ਇਹ ਆਹ ਹੀ ਸੜਕ ਜਾਂਦੀ ਆ ਮਿੱਤਰੋ ਉੱਧਰ ਨੂੰ। ਉਹ ਵੀ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਨਾ ਦਰਸ਼ਨ ਕਰਾਵਾਂਗੇ, ਸਾਰੇ ਭਰਾ ਟੇਕਿਓ ਮੱਥਾ। ਚਲੋ ਬਾਕੀ ਜੇ ਕੋਈ ਗਲਤ ਬੋਲਿਆ ਗਿਆ ਵੀਰੇ ਮਾਫ ਕਰਿਓ ਹਨਾ। ਕਈ ਵਾਰੀ ਤੁਹਾਨੂੰ ਪਤਾ ਜ਼ਬਾਨ ਜ਼ਬੂਨ, ਕਈ ਵਾਰ ਧਿਆਨ ਬੰਦੇ ਦਾ ਗੱਡੀ ਚਲਾਉਣ ਲੱਗੇ ਇੱਧਰ ਉੱਧਰ ਹੋ ਜਾਂਦਾ। ਤੁਹਾਨੂੰ ਉਹ ਦਿਖਾਉਣਾ ਬਾਕੀ ਮੈਂ ਚੱਲ ਕੇ ਉੱਥੇ। ਮਿੱਤਰੋ ਕਰੋ ਚੈੱਕ, ਜਿਹੜਾ ਸਾਹਮਣੇ ਆ ਲਾਲ ਜਿਹਾ ਚੌਂਕ ਆ, ਇੱਥੋਂ ਆ ਸੱਜੇ ਹੱਥ ਰਾਹ ਜਾ ਕੇ ਜਿਹੜੀ ਮੈਂ ਤੁਹਾਨੂੰ ਬਾਬਾ ਹਾਦਰ ਸੇਖ ਜੀ ਦੀ ਉਹ ਕਹਿਣਾ, ਉਹ ਇੱਧਰ ਸਾਹਮਣੇ ਜਾ ਕੇ ਆ ਜਗ੍ਹਾ। ਬਾਕੀ ਆ ਜਿਹੜਾ ਆਪਣੇ ਸਿੱਧਾ ਰਾਹ ਜਾਂਦਾ, ਇਹ ਜਾਂਦਾ ਆਪਣੇ ਲੁਧਿਆਣਾ ਚੁੰਗੀ ਦੇ ਨੂੰ, ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਟ੍ਰੈਫਿਕ ਦੇਖ ਲਓ ਵਾਧੂ ਆ, ਲੋਕ ਐ ਮੱਖੀਆਂ ਵਾਂਗੂ ਸਕੂਟਰੀਆਂ ਤੇ ਇੰਨਾ ਐ ਹੁੰਦੇ ਨੇ ਵਿੱਚ ਨੂੰ ਵੜਦੇ ਫਿਰਦੇ ਹੁੰਦੇ ਨੇ ਗੱਡੀ ਦੇ। ਚਲੋ ਬਾਕੀ ਆਪਾਂ ਤਾਂ ਹੌਲੀ ਹੌਲੀ ਚੱਲਦੇ ਹੁੰਦੇ ਆ, ਕੱਢ ਲਈਏ ਬਾਹਰ। ਹੁਣ ਲੁਧਿਆਣਾ ਚੁੰਗੀ ਤੇ ਚੱਲਦੇ ਆ, ਤੁਹਾਨੂੰ ਦਿਖਾਉਣਾ ਲੁਧਿਆਣਾ ਚੁੰਗੀ ਤੇ ਜਾ ਕੇ। ਮਿੱਤਰੋ ਕਰੋ, ਆ ਹੈਗੀ ਆਪਣੇ ਲੁਧਿਆਣਾ ਚੁੰਗੀ ਆ। ਹੁਣ ਸਿੱਧਾ ਜਿਹੜਾ ਆਹ ਰੋਡ ਆ ਸਾਹਮਣੇ ਸਿੱਧਾ ਆਪਣੇ ਲੁਧਿਆਣੇ ਨੂੰ ਜਾਊਗਾ, ਜਿਹੜੇ ਭਰਾਵਾਂ ਨੂੰ ਨਹੀਂ ਪਤਾ। ਆਹ ਦੇਖੋ ਤੁਹਾਨੂੰ ਸਾਹਮਣੇ ਉਹਦੇ ਬੋਰਡ ਵੀ ਆ ਗਿਆ, ਤੁਹਾਨੂੰ ਉਹ ਵੀ ਦਿਖਾਉਣਾ, ਇਹ ਵੀ ਦੱਸ ਦਿੰਦੇ ਇੱਥੇ ਲੁਧਿਆਣਾ ਕਿੰਨੇ ਕਿਲੋਮੀਟਰ ਆ। ਮੈਂ ਮਾੜੀ ਜਿਹੀ ਤੋਂ ਮੂੰਗਫਲੀ ਲੈਂਦੇ ਆ। ਉਹ ਦੇਖੋ ਸਾਹਮਣੇ ਹੈਗਾ ਲੁਧਿਆਣਾ ਦਾ ਹੈਗਾ 43 ਕਿਲੋਮੀਟਰ, ਜਲੰਧਰ ਹੈਗਾ 113, ਅੰਮ੍ਰਿਤਸਰ ਹੈਗਾ 192, ਪਠਾਨਕੋਟ ਹੈਗਾ 222 ਕਿਲੋਮੀਟਰ। ਚਲੋ ਆਪਾਂ ਲੈ ਲਈਏ ਮੂੰਗਫਲੀ, ਮੂੰਗਫਲੀ ਲੈ ਕੇ ਚੱਲਦੇ ਆ ਫਿਰ ਆਪਾਂ ਪਿੰਡ ਨੂੰ। ਇੱਥੋਂ ਆਪਣਾ ਪਿੰਡ ਰਹਿ ਗਿਆ ਜਮੀ ਥੋੜ੍ਹਾ ਹੀ।
ਕਰੋ ਭਰਾਵੋ ਚੈੱਕ, ਮੂੰਗਫਲੀ ਆਪਾਂ ਲੈ ਲਈ। ਮੂੰਗਫਲੀ ਦਾ ਰੇਟ ਹੀ ਬਹੁਤ ਆ, 150 ਰੁਪਏ ਕਿਲੋ। ਚਲੋ ਹੁਣ ਬਾਕੀ ਚੱਲਦੇ ਹੁਣ ਆਪਾਂ ਇੱਥੋਂ ਆਪਣੇ ਪੰਧੇਰ ਪੈਲਸ ਕੋਲੋਂ ਆਪਣੀ ਮੋਟਰ ਵਾਲੇ ਰਾਹ ਸਿੱਧਾ ਉੱਤਰ ਕੇ ਸਿੱਧਾ ਪਿੰਡ। ਫੇਰ ਤੁਹਾਨੂੰ ਦਿਖਾਉਣੇ ਅੱਗੇ ਕੀ ਪ੍ਰੋਗਰਾਮ ਬਣਦਾ, ਕੀ ਹੋਰ। ਅੱਜ ਦਾ ਆਹ ਸ਼ਹਿਰ ਦੀ ਕੰਮ ਇੱਕ ਇਹ ਨਿਕਲਿਆ, ਇੱਕ ਇਹ ਮਸਾਂ ਨਿਬੜਿਆ। ਆਪਾਂ ਇੱਕ ਤੁਹਾਨੂੰ ਬੋਰ ਲਾਗੇ ਕਰਨ ਵਾਂਗ ਚੱਲ ਭਰਾਵਾਂ ਨੂੰ ਦੇ ਦੀ ਅਪਡੇਟ ਹਨਾ। ਕਈ ਦਿਨ ਹੋ ਗਏ ਸੀ ਖੇਤ ਵਾਲਾ ਕੋਈ ਅਪਡੇਟ ਦਿੱਤੇ ਹੀ ਨਹੀਂ ਸੀ। ਬਾਕੀ ਆਹ ਆਪਣੇ ਮੈਂ ਅੱਗੇ ਵੀ ਦਿਖਾਇਆ ਨਰਸਰੀਆਂ ਉਰੇ ਸਾਰੀਆਂ ਦੇ, ਨਿਊ ਜਨਤਾ ਨਰਸਰੀ, ਲੈਂਡ ਸਲਾਈਡ ਆ, ਬਹੁਤ ਨੇ ਮਿੱਤਰੋ ਅੰਤਾਂ ਦੀਆਂ ਆਪਣੇ ਮਾਲੇਰਕੋਟਲੇ ਜਾਣੀ ਕਿ ਇਹੀ ਰਾਹ ਤੇ ਨੇ। ਬਾਕੀ ਕਰੋ ਚੈੱਕ, ਖੜੀ ਆ ਡਿਫੈਂਡਰ। ਚਲੋ ਬਾਕੀ ਮਿਲਦੇ ਆ ਅੱਗੇ ਚੱਲ ਕੇ ਮੋੜ ਤੇ। ਆਹ ਇੱਕ ਆਹ ਦੇਖੋ, ਜਿਹੜੀ ਆਹ ਨਹੀਂ ਆਈ ਮਰੂਤੀ ਵਾਲਿਆਂ ਦੀ ਗੱਡੀ ਵਿਕਟੋਰੀਸ, ਇਹ ਮਿੱਤਰੋ ਨਵੀਂ ਆਈ ਆ। ਉਹ ਲੁੱਕ ਲੁੱਕ ਬਹੁਤ ਵਧੀਆ। ਬਾਕੀ ਦੱਸਿਓ ਜਿਹੜੇ ਜਿਹੜੇ ਭਰਾਵਾਂ ਨੂੰ ਵਧੀਆ ਲੱਗੀ, ਜਿਨ੍ਹਾਂ ਨੇ ਦੇਖੀ ਹੋਊ। ਬਾਕੀ ਹੁਣ ਚੱਲਦੇ ਆ ਚਲੋ ਅੱਗੇ। ਉਰੋਂ ਤਾਂ ਆਪਣਾ ਪਿੰਡ ਰਹਿ ਗਿਆ ਉਹ 2-3 ਕਿਲੋਮੀਟਰ ਹੱਦ ਬਸ ਇੱਥੋਂ ਦੁਲਮਾ, ਦੁਲਮਾ ਤੋਂ ਗਾਹਾਂ ਆਪਣਾ ਪੰਧੇਰ ਪੈਲਸ ਮਿੱਤਰੋ ਲਵੇ ਹੀ ਆ, ਉਦੋਂ ਗਾਹਾਂ ਆਪਣਾ ਮੋਟਰ ਬਸ ਸਿੱਧਾ ਰਾਹ। ਚਲੋ ਇਹ ਮਿੱਤਰੋ ਆਉਣ ਨੂੰ ਤਾਂ ਮੈਂ ਆਪਣੇ ਉੱਧਰ ਆਪਣੇ ਬਾਈਪਾਸ ਕੰਨੀ ਜੀ ਵੀ ਆ ਜਾਂਦਾ, ਉੱਧਰ ਜੀ ਮੈਂ ਜਾਣ ਕੇ ਨਹੀਂ ਆਇਆ। ਇੱਕ ਤਾਂ ਰਾਹ ਫਿਰ ਸਿੰਗਲ ਪੈ ਜਾਂਦਾ, ਇੱਕ ਇੱਧਰ ਜੀ ਨਾਲ ਤਾਂ ਸੜਕ ਸੁੜਕ ਨਹੀਂ ਟੁੱਟੀ ਹੋਈ, ਨਾਲੇ ਬੰਦਾ ਵਧੀਆ ਆਪਦਾ ਸੌਖਾ ਵਗ ਜਾਂਦਾ। ਨਾਲੇ ਇੱਧਰੋਂ ਜਾਣਾ ਤਾਂ ਕਿ ਉੱਧਰ ਨੂੰ ਹੀ ਪੈਂਦਾ। ਜੇ ਮੈਂ ਜਾਣੀ ਕਿ ਉੱਧਰ ਬਾਈਪਾਸ ਕੰਨੀ ਨੂੰ ਜਾਣਾ ਹੋਵੇ, ਆਪਣੇ ਗਰੇਵਾਲ ਚੌਂਕ ਕੰਨੀ ਨੂੰ, ਜਰਗ ਚੌਂਕ ਕੰਨੀ ਨੂੰ, ਫੇਰ ਮੈਂ ਉੱਧਰ ਜੇ ਆਉਣਾ। ਜੇ ਮੈਂ ਜਿਵੇਂ ਰਾਏਕੋਟ ਕੰਨੀ ਨੂੰ ਇੱਧਰਲਾ ਰੋਡ ਤੇ ਪੈਣਾ ਹੋਵੇ, ਫਿਰ ਤਾਂ ਮੈਂ ਸਾਡੇ ਮੋਟਰ ਵਾਲੇ ਰਾਹ ਇਹੀ ਰਾਹ ਆਉਣਾ ਹੁੰਦਾ। ਇੱਕ ਤਾਂ ਥੋੜਾ ਜਿਹਾ ਹੈਗਾ ਵੀ ਊਂ ਸੌਖਾ। ਬਾਕੀ ਆ ਜਾਂਦੀ 112, ਇਹ ਵੀ ਭਗਵੰਤ ਮਾਨ ਨੇ ਵਧੀਆ ਗੱਡੀਆਂ ਲੈ ਕੇ ਦੇਤੀਆਂ ਵੀ ਚੱਲ ਜਿੱਥੇ ਕੋਈ ਦੁਰਘਟਨਾ ਦਾ ਹਾਦਸਾ ਵਾਪਰਦਾ ਛੇਤੀ ਚੱਲ ਭਰਾ ਹਨਾ ਆਪਣੇ ਪੁਲਿਸ ਵਾਲੇ ਪਹੁੰਚ ਜਾਂਦੇ ਨੇ। ਕੋਈ ਕੀ ਫਾਇਦਾ ਕਿਸੇ ਦੀ, ਕਿਸੇ ਟਾਈਮ ਵਿਚਾਰੇ ਦੀ ਜਾਨ ਬਚ ਜਾਂਦੀ ਆ। ਚਲੋ ਬਾਕੀ ਪਹੁੰਚਣ ਵਾਲੇ ਹੀ ਆ, ਹੁਣ ਚੱਲਦੇ ਆ ਅੱਗੇ। ਮਿੱਤਰੋ ਕਰੋ ਚੈੱਕ, ਆ ਗਏ ਆਪਾਂ ਆਪਣੇ ਖੇਤ ਕੋਲੇ। ਹੋ ਦੇਖੋ ਸਾਹਮਣੇ ਆਪਣੀ ਬੋਰ ਵਾਲੀ ਮਸ਼ੀਨ ਦੀਂਦੀ ਹੋਊਗੀ। ਆ ਗਏ ਆਪਣੇ ਆਲੂ ਆ ਗਏ, ਯਾਨੀ ਕਿ ਆਪਾਂ ਆਪਣੀ ਮੋਟਰ ਕੋਲੇ ਹੁਣ ਪਹੁੰਚਦੇ ਆ ਪਿੰਡ। ਪਿੰਡ ਚੱਲ ਕੇ ਹਲੇ ਧਾਰਾਂ ਧੂਰਾਂ ਵੀ ਚੋਣੀਆਂ ਨੇ। ਦੇਖਦਾ ਵੀ ਲਾਣੇਦਾਰ ਇੱਧਰ ਨੂੰ ਹੈ ਕੜਾਹੀ ਲੈ ਕੇ ਆ ਗਿਆ ਜਾਂ ਕੀ ਸਿਸਟਮ ਆ। ਬਾਕੀ ਆਹ ਆਲੂ ਕਰੋ ਚੈੱਕ ਆਪਣੀ ਨੇ, ਉਹ ਸਾਹਮਣੇ ਕਰ ਲਓ, ਬੋਰ ਵਾਲੀ ਮਸ਼ੀਨ ਵੀ ਚੈੱਕ ਦੀਂਦੀ ਹੋਊਗੀ ਭਰਾਵਾਂ ਨੂੰ। ਚਲੋ ਹੁਣ ਚੱਲਦੇ ਆ ਪਿੰਡ। ਬਾਕੀ ਮਿੱਤਰੋ ਆ ਗਏ ਪਿੰਡ। ਕਰੋ ਆ ਆਪਣੇ ਜਿਹੜਾ ਦਿੱਲੀ ਜੰਮੂ ਕਟੜਾ ਹਾਈਵੇ ਆਪਣੇ ਪਿੰਡ ਦੇ ਲਵੇ ਹੀ ਲੰਘਦਾ, ਇੰਨਾ ਕੰਪਲੀਟ ਕਰਤਾ ਦੇਖ ਲਓ। ਅੱਗੇ ਮੈਂ ਪਿਛਲੇ ਵਲੋਗਾਂ 'ਚ ਵੀ ਆਪਣੇ ਦਿਖਾਉਣ ਹੁੰਦਾ, ਮੈਂ ਚੱਲ ਭਰਾਵਾਂ ਨੂੰ ਦਿਖਾ ਦਈਏ। ਬਾਕੀ ਆ ਲੈਂਟਰ ਲੂੰਟਰ ਜਿਹਾ ਪਾ ਕੇ ਕਰਤਾ ਕੰਪਲੀਟ, ਆਲੇ ਦੁਆਲੇ ਕਰਤੀਆਂ ਕੰਧਾਂ ਜਿਹੀਆਂ ਵੀ। ਹੁਣ ਇਹਦੇ ਉੱਤੇ ਮੈਂ ਰੋਡ ਬਣਾਉਣੀ ਰਹਿ ਗਿਆ, ਭਰਤ ਦਾ ਕੰਮ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ। ਆਪਾਂ ਵੀ ਆ ਗਏ ਪਿੰਡ, ਚੱਲਦੇ ਆ ਹੁਣ, ਕਰ ਲਾਉਂਦੇ ਆ ਗੱਡੀ ਘਰੇ, ਦੇਖਦੇ ਆ ਫਿਰ ਅੱਗੇ ਕੀ ਕੰਮ ਕਰਨੇ ਨੇ। ਨਹੀਂ ਫਿਰ ਜੇ ਬਾਹਲਾ ਹੋਇਆ ਫਿਰ ਹੁਣ ਆਪਾਂ 10-12 ਮਿੰਟਾਂ ਦੇ ਵਲੌਗ ਪਾਇਆ ਕਰਾਂਗੇ ਮਿੱਤਰੋ, ਨਹੀਂ ਫਿਰ ਆਪਾਂ ਵਲੌਗ ਐਂਡ ਕਰ ਦਾਂਗੇ। ਠੀਕ ਆ, ਓਕੇ ਬਾਏ ਸਾਰੇ ਭਰਾਵਾਂ ਨੂੰ। ਮਿੱਤਰੋ ਕਰੋ ਚੈੱਕ, ਆਪਾਂ ਘਰੇ ਆ ਗਏ ਸੀ, ਗੱਡੀ ਆਪਾਂ ਅੰਦਰ ਲਾਤੀ। ਬਾਕੀ ਹੁਣ ਮੈਂ ਕਿਹਾ ਚੱਲ ਟਰੈਕਟਰ ਨੂੰ ਵੀ ਅੰਦਰ ਕਰ ਦਈਏ। ਦੇਖਿਆ ਤੁਸੀਂ, ਆਪਾਂ ਆਨੰਦਪੁਰ ਸਾਹਿਬ ਤੋਂ ਆ ਕੇ ਜਦੀ ਇੱਧਰ ਆਪਣੇ ਬੋਰ ਤੇ ਨੂੰ ਕੰਮ ਲੱਗ ਗਿਆ। ਆਪਣੀ ਟਰਾਲੀ ਚਲੇ ਪਰਾਲੀ ਉਵੇਂ ਹੀ ਪਈ ਆ ਵਿੱਚ, ਉੱਤੇ ਇਹਦੇ ਪੱਲੜ ਪੁੱਲੜ ਆਪਣੇ ਮਨੇ ਹੁਣੀ ਖਲਾ ਗਏ ਸੀਗੇ ਹਨਾ। ਬਾਕੀ ਚੱਲ ਇਹ ਦੇਖਦੇ ਆਲੂ ਉਲੂਆਂ ਦੇ ਕੰਮ ਆ ਜੂਗੀ ਹਨਾ। ਬਾਕੀ ਆ ਖੜੀ ਆਪਣੀ ਟਰਾਲੀ, ਹੁਣ ਇਹਨੂੰ ਅੰਦਰ ਲਾ ਕੇ ਫੇਰ ਕਰਦੇ ਆਂ ਬਲੌਗ ਨੂੰ ਐਂਡ। ਉਦੋਂ ਮਗਰੋਂ ਆ ਦੇਖੋ ਗਾਰੇ ਗੂਰੇ 'ਚ ਬਾੜ ਉੱਥੇ ਜਾਂ ਟਰਾਲੀ ਟਰੂਲੀ ਲਾਈ ਆ, ਸਾਰੇ ਟਾਇਰ ਟੂਰ ਜੇ ਸਾਰੇ ਖਰਾਬ ਹੋਏ ਪਏ ਨੇ। ਹੁਣ ਜਦ ਆਪਾਂ ਬੋਰ ਬੂਰ ਐਂ ਕਰਾਤਾ, ਮੋਟਰ ਮੂਟਰ ਆਪਣੀ ਚੱਲ ਪਈ, ਉਦੋਂ ਮਗਰੋਂ ਮਿੱਤਰੋ ਨਾਲੇ ਇਹਨੂੰ ਨਾਲੇ ਟਰਾਲੀ ਨੂੰ ਸਮਾਰ ਕੇ ਧੋ ਦਾਂਗੇ ਹਨਾ। ਜਾਥੇ ਤਾਂ ਹੁਣ ਐ ਨਹੀਂ ਪਤਾ ਵੀ ਕਿੱਦਾਂ ਜਾਣਾ ਪੈਂਦਾ, ਕੰਮ ਹੋ ਜਾਂਦਾ। ਚਲੋ ਲਾ ਦਾਂ ਇਹਨੂੰ ਅੰਦਰ, ਅੰਦਰ ਲਾ ਕੇ ਫਿਰ ਧਾਰਾਂ ਚੋਣ ਦਾ ਵੀ ਕੰਮ ਚੱਲਣਾ ਉਧਰ। ਬਾਕੀ ਆ ਨਵਾਂ ਲਾਇਸੈਂਸਰ ਆਪਣਾ ਜਿਹੜਾ ਆਪਾਂ ਉੱਥੋਂ ਲੈ ਕੇ ਲਾਇਆ ਸੀ। ਬੈਟਰੀ ਡਾਊਨ ਆ ਥੋੜੀ ਜਿਹੀ, ਠੰਡ ਕਰਕੇ ਚਿੱਟਾ ਧੂੰਆਂ ਮਾਰਦਾ, ਠੰਡਾ ਟਰੈਕਟਰ। ਚਲੋ ਹੁਣ ਤਾਂ ਆਪਾਂ ਅੰਦਰ ਹੀ ਲਾਉਣਾ, ਫੇਰ ਜਾ ਕੇ ਤੇ ਲੈ ਕੇ ਜਾਵਾਂਗੇ, ਫੇਰ ਗਰਮ ਕਰਾਂਗੇ। ਉਹ ਮਿੱਤਰੋ ਐ ਆਏ ਲਾਇਸੈਂਸਰ ਨਾਲ ਨਾ ਆਵਾਜ਼ ਮੋਟੀ ਜਿਹੀ ਹੋ ਗਈ, ਉਹ ਜਿਹੜਾ ਦੂਆ ਸੀ ਉਹਦੇ ਨਾਲ ਆਵਾਜ਼ ਤਿੱਖੀ ਜਿਹੀ ਸੀ, ਇਹ ਉਹਦੇ ਨਾਲੋਂ ਵੀ ਘੱਟ ਕੰਨਾਂ 'ਚ ਪੈਂਦਾ। ਜੇ ਕਿਸੇ ਨੇ ਢੋਲਕੀ ਢਾਲਕੀ ਜਿਵੇਂ ਆਪਾਂ ਨਹੀਂ ਖੋਲ੍ਹਣੀ, ਜੇ ਆਪਾਂ ਈ ਲਾ ਕੇ ਰੱਖਣਾ, ਬਾਹਲੀ ਆਵਾਜ਼ ਨਹੀਂ ਹੁੰਦੀ ਇਹਦੇ ਨਾਲ, ਯਾਨੀ ਕਿ ਵਧੀਆ ਰਹਿੰਦਾ ਕੰਮ। ਬਾਕੀ ਕਰ ਦਈਏ ਮੈਂ ਹੁਣ ਬਲੌਗ ਨੂੰ ਐਂਡ। ਚਲੋ ਠੀਕ ਆ ਮਿੱਤਰੋ, ਜੇ ਅੱਜ ਦਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਆਪਣਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਆ ਮਿੱਤਰੋ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਆਪਣੀ ਵੀਡੀਓ ਦੇਖਣ ਲਈ ਧੰਨਵਾਦ। ਬਾਕੀ ਕੱਲ੍ਹ ਨੂੰ ਬੋਰ ਦੀ ਅਪਡੇਟ ਦੇਵਾਂਗੇ ਵੀ ਕੱਲ੍ਹ ਨੂੰ ਕਿੱਥੇ ਕੁ ਵਗ ਗਏ, ਕਿੰਨਾ ਕੁ ਗਏ, ਜਾਣੀ ਕਿ ਉਹ ਲਾਗੇ ਕਰਨ 100 ਕੁ ਫੁੱਟ ਤੇ ਵਗ ਗਏ ਆਪਾਂ। ਪਹਿਲਾਂ ਰੇਤਾ ਨਿਕਲਦਾ ਸੀ, ਫੇਰ ਤੁਸੀਂ ਦੇਖਿਆ ਪਾਂਡੂ ਨਿਕਲਣ ਲੱਗ ਗਿਆ ਥੱਲੋਂ। ਚਲੋ ਉਹ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂ। ਠੀਕ ਆ ਮਿੱਤਰੋ, ਓਕੇ ਬਾਏ, ਟਾਟਾ ਸਾਰੇ ਭਰਾਵਾਂ ਨੂੰ, ਓਕੇ ਬਾਏ।